ਕਿ ਕਈ ਵਾਰ ਕਿਸੇ ਉਦਾਸ ਦਿਲ ਚੋਂ ਅਜਿਹੀ ਹੂਕ ਨਿਕਲਦੀ ਹੈ ਜਿਵੇਂ ਵੰਝਲੀ ਦੀ ਹੋਵੇ ਹੇਕ ਮਾਹੀਆ। ਕਈ ਵਾਰ ਮੌਲੇਦਾਰ ਮੀਂਹ ਕਿਸੇ ਦੇ ਸੀਨੇ ਵਿੱਚ ਕਰ ਜਾਂਦਾ ਹੈ ਛੇਕ ਮਾਹੀਆ। ਪਰ ਹਰ ਵਾਰ ਇਨਸਾਨੀਅਤ ਮਹਿਫੂਜ਼ ਤਾਂ ਰਹਿੰਦੀ ਹੈ ਜੇ ਇਨਸਾਨ ਆਪਣਾ ਫਰਜ਼ ਨਿਭਾਵੇ ਨੇਕ ਮਾਹੀਆ, ਆਪਣਾ ਫਰਜ਼ ਨਿਭਾਵੇ ਨੇਕ ਮਾਹੀਆ। ਸਤਿ ਸ਼੍ਰੀ ਅਕਾਲ, pb ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਮੌਲੇਦਾਰ ਮੀਂਹ ਦੀ ਗੱਲ ਕੀਤੀ ਹੈ। ਕੱਲ ਮੌਲੇਦਾਰ ਮੀਂਹ ਪਿਆ, ਬਹੁਤੇ ਲੋਕਾਂ ਨੇ ਕਿਹਾ ਕਿ ਰੁੱਤ ਸੁਹਾਵਣੀ ਆ ਗਈ। ਪਰ ਜੇ ਪਿੰਡ ਮੌਲਾ ਵਾਹਿਦਪੁਰ ਦੀ ਗੱਲ ਕਰੀਏ ਜੋ ਤਹਿਸੀਲ gharshankar 'ਚ ਪੈਂਦਾ ਹੈ, ਉੱਥੇ ਅੱਸੀ ਪਚਾਸੀ ਸਾਲਾ ਬਜ਼ੁਰਗ ਜੋੜਾ ਜੋ ਕਿ ਸੰਤਾਪ ਹੰਢਾ ਰਿਹਾ, ਜੋ ਕਿ ਨਰਕ ਭੋਗ ਰਿਹਾ, ਜਿਨ੍ਹਾਂ ਦੇ ਤਰਸਯੋਗ ਹਾਲਾਤ ਨੇ, ਜੋ ਬਹੁਤ ਬੇਬਸ ਨੇ, ਉਹਨਾਂ ਦੀ ਗੱਲ ਕਰੀਏ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਉਹ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕਿਹੋ ਜਿਹੀ ਜ਼ਿੰਦਗੀ ਬਸਰ ਕਰ ਰਹੇ ਨੇ। ਹਾਲਾਤ ਇਹ ਨੇ ਕਿ ਨਿਰਾਸ਼ਾ ਚੌਂਕੜਾ ਮਾਰ ਕੇ ਬੈਠੀ ਹੈ। ਆਪਣੇ ਘਰ ਵਿੱਚ ਹੀ ਬਨਵਾਸ ਕਿਸ ਨੂੰ ਕਹਿੰਦੇ ਆ, ਇਹਨਾਂ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ। ਪਰ ਹੁਣ ਸਵਾਲ ਉੱਠਦਾ ਹੈ ਕਿ ਬਜ਼ੁਰਗ ਜੋੜਾ ਸਾਨੂੰ ਕਿਵੇਂ ਮਿਲਦਾ? ਤਾਂ ਦੱਸ ਦਈਏ, ਦੋ ਮਹੀਨੇ ਪਹਿਲਾਂ ਸਾਡੇ ਸੱਜਣ ਵਿਜੇ ਕਟਾਣਾ ਜੀ ਨੂੰ ਇਹ ਬਜ਼ੁਰਗ ਬਾਪੂ ਜੀ ਜਿਹੜੇ ਆ ਉਹ gharshankar ਵਿਖੇ ਬੂਟ ਪਾਲਸ਼ਾਂ ਕਰਦੇ ਜਿਹੜੇ ਮਿਲਦੇ ਆ, ਸਬੱਬੀ ਤੌਰ ਤੇ ਮਿਲਦੇ ਆ। ਤੇ ਇਹਨਾਂ ਜਿਹੜੀ ਧਰਮ ਪਤਨੀ ਆ ਉਹ ਪਚਾਸੀ ਨੱਬੇ ਸਾਲ ਦੀ ਉਮਰ ਵਿੱਚ ਵੀ ਲੋਕਾਂ ਦੇ ਘਰਾਂ 'ਚ ਜਾ ਕੇ ਕੰਮ ਕਰਦੀ ਆ ਤਾਂ ਜੋ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਚਲਾ ਸਕੇ। ਇਹਨਾਂ ਦਾ ਪੁੱਤਰ ਜਿਹੜਾ ਆ ਉਹ ਅਪਾਹਿਜ ਹੈ, ਗ੍ਰੈਂਡ ਚਿਲਡਰਨਸ ਬਹੁਤ ਛੋਟੇ ਆ। ਘਰ ਦੇ ਤੁਸੀਂ ਹਾਲਾਤ ਦੇਖੋਗੇ ਤਾਂ ਤੁਹਾਨੂੰ ਨਜ਼ਰ ਆਵੇਗਾ ਕਿ ਜਿਹੜੀਆਂ ਸਿਰਫ ਟੀਨਾਂ ਹੀ ਆ, ਇੱਕ ਤਰ੍ਹਾਂ ਦੀ ਜਿਵੇਂ ਸ਼ੈੱਡ ਪਾਈ ਹੋਈ ਹੈ, ਕਮਰਾ ਕੁਮਰਾ ਕੋਈ ਹੈ ਹੀ ਨਹੀਂ, ਗੁਸਲਖਾਨਾ ਵੀ ਬੁਰੇ ਹਾਲਾਤਾਂ ਵਿੱਚ ਹੈ ਔਰ ਉਸੇ ਸ਼ੈੱਡ ਦੇ ਹੇਠਾਂ ਇਹਨਾਂ ਨੇ ਰਸੋਈ ਘਰ ਵੀ ਬਣਾਇਆ ਹੋਇਆ। ਤਾਂ ਕੱਲ ਜਦੋਂ ਸ਼ਰਾਟਾ ਪਿਆ, ਕਿਉਂਕਿ ਇਹਨਾਂ ਦੇ ਟੀਨਾਂ ਵਿੱਚ ਵੀ ਪਾੜਾ ਪੈ ਚੁੱਕਾ ਹੈ, ਤਾਂ ਜਿਹੜਾ ਸ਼ਰਾਟਾ ਪਿਆ ਇਹਨਾਂ ਦਾ ਕਮਰਾ ਚਿਪ ਚਿਪ ਕਰ ਰਿਹਾ ਸੀ, ਇਹਨਾਂ ਦੀ ਰਸੋਈ ਚਿਪ ਚਿਪ ਕਰ ਰਹੀ ਸੀ। ਤੁਸੀਂ ਇਹਨਾਂ ਦੇ ਚਿਹਰੇ ਤੇ ਜਿਹੜੀਆਂ ਝੁਰੜੀਆਂ ਦੇਖੋ, ਉਹ ਤੋਂ ਮਹਿਸੂਸ ਹੁੰਦਾ ਹੈ ਕਿ ਇਹਨਾਂ ਨੇ ਜ਼ਿੰਦਗੀ ਵਿੱਚ ਕਿੰਨੇ ਜ਼ਖਮ, ਕਿੰਨੇ ਦਰਦ ਹੰਢਾਏ ਆ। ਪਰ ਫਿਰ ਵੀ ਇਹ ਆਸ਼ਾਵਾਦੀ ਨੇ, ਉਮੀਦ ਰੱਖਦੇ ਆ ਕਿ ਇਹਨਾਂ ਦਾ ਵਰਤਮਾਨ ਕਿਸੇ ਦੀ ਬਦੌਲਤ ਸੁਧਰ ਜਾਵੇ। ਕੱਲ ਕੱਲਾ ਬੱਦਲ ਨਹੀਂ ਗਰਜਿਆ, ਇਹਨਾਂ ਨੇ ਹੌਕਾ ਵੀ ਲਿਆ। ਕੱਲ ਕੱਲਾ ਸ਼ਰਾਟਾ ਨਹੀਂ ਪਿਆ, ਇਹਨਾਂ ਦੀ ਅੱਖਾਂ ਵਿੱਚੋਂ ਹੰਝੂ ਵੀ ਚੋਏ। ਪਰ ਜਦੋਂ ਵਿਜੇ ਕਟਾਣਾ ਸਾਹਿਬ, ਰਾਮਧਨ ਖੇਪੜ ਜੀ ਅਤੇ ਮੇਰੇ ਪਿਤਾ ਸ਼੍ਰੀ ਨਰੇਸ਼ ਸੂਰੀ ਜੀ ਜਦੋਂ ਇਹਨਾਂ ਦੇ ਘਰ ਪਹੁੰਚਦੇ ਆ, ਫਿਰ ਵੀ ਬੀਬੀ ਨੇ ਬੜੇ ਚਾਅ ਨਾਲ ਘਰ ਦੇ ਅੰਦਰ ਵਾੜਿਆ ਤੇ ਕਿਹਾ ਕਿ ਪੁੱਤ ਇੰਨੇ ਮੀਂਹ 'ਚ ਕਾਹਨੂੰ ਆਉਣਾ ਸੀਗਾ। ਹੁਣ ਗੱਲ ਇਹ ਹੈ ਕਿ ਜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਵਿਜੇ ਕਟਾਣਾ ਜੀ, ਰਾਮਧਨ ਖੇਪੜ ਜੀ, ਨਰੇਸ਼ ਸੂਰੀ ਜੀ ਰਲ ਕੇ ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਦੇ ਇੱਕ ਕਮਰਾ ਬਣਾਇਆ ਜਾ ਸਕੇ, ਇੱਕ ਗੁਸਲਖਾਨਾ ਬਣਾਇਆ ਜਾ ਸਕੇ, ਵਾਸ਼ਰੂਮ ਬਣਾਇਆ ਜਾ ਸਕੇ ਤੇ ਰਸੋਈ ਘਰ ਬਣਾਇਆ ਜਾ ਸਕੇ, ਤਾਂ ਜੋ ਜ਼ਿੰਦਗੀ ਖਤਮ ਹੋਣ ਤੋਂ ਪਹਿਲਾਂ, ਹਾਲਾਂਕਿ ਇਹ ਬਹੁਤ ਆਸ਼ਾਵਾਦੀ ਨੇ, ਨੈਗੇਟਿਵ ਗੱਲ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਇਹਨਾਂ ਦਾ ਵਰਤਮਾਨ ਸੁਧਰ ਜਾਵੇ, ਜ਼ਿੰਦਗੀ ਖਤਮ ਹੋਣ ਤੋਂ ਪਹਿਲਾਂ ਇਹਨਾਂ ਦੀ ਇੱਕ ਨਵੀਂ ਨੀਂਹ ਰੱਖੀ ਜਾ ਸਕੇ, ਤਾਂ ਜੋ ਇਹਨਾਂ ਨੂੰ ਮਹਿਸੂਸ ਵੀ ਹੋਵੇ ਕਿ ਹਾਂ ਦੁਨੀਆ ਤੇ ਰੱਬ ਦੇ ਬੰਦੇ ਹਨ ਜੋ ਇਹਨਾਂ ਦਾ ਦਰਦ ਦੇਖ ਕੇ ਇਹਨਾਂ ਕੋਲ ਪਹੁੰਚੇ ਨੇ। ਅਸੀਂ ਇਹ ਵੀਡੀਓ ਇਸ ਕਰਕੇ ਸਾਂਝੀ ਕਰ ਰਹੇ ਹਾਂ ਤਾਂ ਜੋ ਜੇਕਰ ਇਹ ਵੀਡੀਓ ਦੇਖ ਕੇ ਤੁਹਾਡੇ ਮਨ ਵਿੱਚ ਵੀ ਇਨਸਾਨੀਅਤ ਜਾਗਦੀ ਹੈ, ਇਸ ਬਜ਼ੁਰਗ ਜੋੜੇ ਲਈ ਪਿਆਰ ਜਾਗਦਾ ਹੈ, ਜੋ ਹਾਲੇ ਵੀ ਮਿਹਨਤ ਕਰਕੇ ਆਪਣੇ ਰਹਿ ਗੁਜ਼ਰ ਚਲਾ ਰਹੇ ਆ। ਤਾਂ ਤੁਸੀਂ ਵੀ ਜ਼ਰੂਰ ਪਿੰਡ ਮੌਲਾ ਵਾਹਿਦਪੁਰ ਜਾ ਕੇ ਇਹਨਾਂ ਦੀ ਮਦਦ ਕਰ ਸਕਦੇ ਹੋ ਔਰ ਇਹਨਾਂ ਬਜ਼ੁਰਗ ਬਾਪੂ ਅਤੇ ਬੀਬੀ ਤੋਂ ਆਸ਼ੀਰਵਾਦ ਲੈ ਸਕਦੇ ਹੋ। ਦੇਖਿਓ ਤੁਹਾਨੂੰ ਕਿੰਨੀਆਂ ਦੁਆਵਾਂ ਦੇਣਗੇ। ਤਾਂ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਔਰ ਹੋਰ ਵਧੇਰੀ ਜਾਣਕਾਰੀ ਜਿਹੜੀ ਆ ਉਹ ਵਿਜੇ ਕਟਾਣਾ ਸਾਹਿਬ ਤੁਹਾਨੂੰ ਇਸ ਵੀਡੀਓ ਵਿੱਚ ਦੇਣਗੇ।
ਮੇਰਾ ਨਾਂ ਜੀਤਾ ਵਾ, ਇਹਦੇ ਨਾਂ ਚਰਨਦਾਸ ਵਾ, ਇਹਦੇ ਨਾਂ ਚਰਨਦਾਸ ਵਾ। ਤੇ ਇਹ ਮੇਰੇ ਮੁੰਡੇ ਨਾਲ ਸੁੱਚਾ ਹੈ ਤੇ ਮੇਰੇ ਪੋਤੇ ਆ, ਉਹ ਨਿਆਣੇ ਆ ਇਹ ਬੱਚੇ। ਉਹ ਮੇਰੀ ਤਾਂ ਇਹੀ ਥੋੜੇ ਮੋਰੇ ਬੇਨਤੀ ਹੈ।
ਪਿੰਡ ਕਿਹੜਾ ਮਾਤਾ ਤੁਹਾਡਾ ਪਿੰਡ?
ਹਾਂ, ਪਿੰਡ ਸਾਡਾ ਮੋਲਾ ਹੈ ਜੀ।
ਮੋੜਾ।
ਹਾਂਜੀ, ਅਮ, ਬਾਦਪੁਰ, ਹਮ, ਮੋਲਾ ਬਾਦਪੁਰ ਆ ਇਹ। ਅਸ- ਅਸੀਂ ਬਾਦਪੁਰ ਚੋਂ ਆ।
ਠੀਕ ਹੈ ਜੀ।
ਹਾਂਜੀ।
ਤੇ ਕੀ ਕੀ ਤਕਲੀਫ ਕੀ ਕੀ ਤਕਲੀਫ ਆਉਂਦੀ ਆ?
ਹੈਂ?
ਕੀ ਕੀ ਤਕਲੀਫ ਹੁੰਦੀ ਹੈ ਤੁਹਾਨੂੰ?
ਹਾਂ, ਮੈਨੂੰ ਤਾਂ ਤਕਲੀਫ ਹਾਲੇ ਮੈਂ ਹਾਲੇ ਮੈਂ ਠੀਕ ਵਾਂ
ਪਾ- ਪਾਣੀ ਪਾਣੀ ਅੰਦਰ ਹੀ ਪੈਂਦਾ।
ਨਹੀਂ।
ਨਹੀਂ ਨਹੀਂ, ਵੀ ਪਾਣੀ ਸਾਡੇ ਅੰਦਰ ਹੀ ਪੈਂਦਾ।
ਪਤਾ, ਹਾਲੇ ਮੈਂ ਠੀਕ ਹਾਂ। ਤੇ ਪੋਚਾ ਲਾਉਂਦੀ ਆ। ਮੈਂ ਪੋਚਾ ਲਾਉਂਦੀ ਆ, ਫਿਰ ਦਾ ਟਾਈਮ ਪਾਸ ਕਰੀ ਜਾਈਦਾ ਆ।
ਅੱਛਾ ਜੀ। ਲੋਕਾਂ ਦੇ ਘਰਾਂ ਦੇ ਵਿੱਚ।
ਹਾਂ, ਟਾਈਮ ਪਾਸ ਵਾ।
ਬਾਪੂ ਜੀ, ਤੁਹਾਡਾ ਨਾਂ ਕੀ ਹੈ ਜੀ?
ਚਰਨਦਾਸ ਆ ਜੀ ਮੇਰਾ।
ਮੁੰਡੇ ਨੂੰ ਹੋਇਆ ਕੀ ਹੈ? ਅਸਲ ਦੇ ਵਿੱਚ ਹੋਇਆ ਕੀ ਹੈ? ਮੁੰਡੇ ਨੂੰ ਪ੍ਰੋਬਲਮ ਕੀ ਹੈ?
ਪਤਾ ਨਹੀਂ ਉਹ ਗੱਲ ਕੀ, ਤੁਰੇ ਨਹੀਂ ਹੁੰਦਾ ਇਹ ਕੋਲੋਂ।
ਇਲਾਜ ਇਹਦਾ ਫਿਰ ਇਲਾਜ ਕਰਾ ਰਹੇ ਆ ਜੀ ਇਹਦਾ?
ਹੈਂ?
ਚੱਜ ਨਾਲ ਗੱਲ ਕਰ।
ਹਾਂ, ਹਜੇ ਨਹੀਂ ਕਰਾਉਂਦੇ।
ਇਲਾਜ ਨਹੀਂ ਕਰਾ ਰਹੇ ਨਾ?
ਹਾਂ ਹੈ ਜੀ।
ਪੈਸੇ ਦੁੱਖੋਂ ਨਹੀਂ ਕਰਾ ਰਹੇ ਤੁਸੀਂ ਨਾ ਇਲਾਜ? ਪੈਸੇ ਦੁੱਖੋਂ ਇਲਾਜ ਨਹੀਂ ਕਰਾ ਰਹੇ ਨਾ?
ਹਾਂਜੀ ਹਾਂਜੀ ਹਾਂਜੀ
ਹਾਂ, ਤੇ ਰੱਖੜੀ
ਠੀਕ ਹੈ।
ਹਾਂਜੀ।
ਬੰਨਣ ਗਈਆਂ, ਘਰ ਹੈ ਨਹੀਂ। ਮਾਮਾ ਧੀਆਂ ਦੋਏ ਗਈਆਂ,
ਬਾਪੂ ਜੀ, ਉਮਰ ਕਿੰਨੀ ਹੋ ਗਈ ਤੁਹਾਡੀ?
ਹੈਂ?
ਆਈਆਂ ਨਹੀਂ।
ਉਮਰ ਕਿੰਨੀ ਹੋ ਗਈ ਤੁਹਾਡੀ?
ਆ ਕੇ ਮੈਂ ਰੋਟੀ ਬਣਾਉਣੀ ਆ, ਮੈਂ ਥੱਕ ਪੈ ਗਈ।
ਉਮਰ ਮੇਰੀ ਮ- ਹੈਗੀ ਆ ਆਪਣੇ
ਸਾਡੇ ਬਣਾਉਣੀ ਆ ਰੋਟੀ ਮੈਂ, ਫੇਰ ਇਹਨੂੰ ਰੋਟੀ
ਸੱਤਰ ਅੱਸੀ ਸਾਲ ਦੀ ਹੋਊਗੀ।
ਅੱਸੀ ਸਾਲ ਦੀ ਉਮਰ ਹੋ ਗਈ ਨਾ।
ਦੇਣੀ ਆ।
ਹਾਂ।
ਤੇ ਆਹ ਘਰ ਦੇ ਹਾਲਾਤ ਜਿਵੇਂ ਇਦਾਂ ਹੀ ਆ, ਇਹ ਸ਼ੁਰੂ ਤੋਂ ਇਦਾਂ ਹੀ ਆ, ਕਿਸੇ ਨੇ ਕੋਈ ਮਦਦ ਨਹੀਂ ਕੀਤੀ ਤੁਹਾਡੀ?
ਨਹੀਂ, ਕਿਸੇ ਨੇ ਕੀਤੀ ਮਦਦ। ਆਹੋ, ਇਹਦਾ
ਹਾਂ, ਰੋਟੀ ਤਾਂ ਚੰਗੇ ਹੀ ਆ, ਥੋ- ਦੇਖਦੇ ਹੀ ਆ ਤੁਸੀਂ।
ਇਹ ਚ ਗੱਲ ਕਰ।
ਤੰਗ ਆ। ਆਹੋ, ਹਾਲੇ ਨਾ ਰਸੋਈ ਆ ਨਾ ਕੋਈ ਆ, ਓਟੇ ਆ ਤੇ ਖਾ ਪੇ ਖੜੇ ਕੀਤੇ, ਇਹ ਵੀ ਲੇੜ ਡਿੱਗਦੇ ਆ ਤੇ ਭੁੰਜੇ ਡਿੱਗੇ ਆ। ਰੋਟੀ
ਜੇ ਮੀਂਹ ਪੈ ਜਾਵੇ ਜੀ, ਸਾਨੂੰ ਰੋਟੀ ਪਕਾਉਣ ਨੂੰ ਯਾਨੀ ਥੈਂ ਨਹੀਂ ਹੈਗਾ। ਅਸੀਂ ਰੋਟੀ ਦੇ ਬਹੁਤ ਦੁਖੀ ਹਾਂ।
ਇਹ ਗੱਲ ਕਹਿੰਦੇ ਤੁਹਾਡੀ ਬਰਖਰਦਾਰੀ ਆ ਜਿਹੜਾ ਤੁਸੀਂ ਇਹ ਮੈਨੂੰ ਸਾਡਾ ਸਿਰ ਲੁਕੋ ਦੇਣਾ, ਇਹਦੇ ਵਿੱਚ ਧੰਨਵਾਦ ਆ। ਅਸੀਂ ਸਿਆਣੇ ਆ, ਅਸੀਂ ਲੁਕ ਜਾਣਾ, ਤੁਹਾਡੀਆਂ ਯਾਦਾਂ ਰਹਿਣੀਆਂ, ਗਾਹਾਂ ਬੱਚੇ ਯਾਦ ਕਰੂਗੇ ਤੁਹਾਨੂੰ। ਮੈਂ ਜਿੰਦੇ ਵਾਸਤੇ ਰਹੋ ਪੁੱਤ, ਬਹੁਤ ਧੰਨਵਾਦ ਆ ਤੁਹਾਡਾ। ਹਾਂ, ਜਿਹੜੀ ਤੁਸੀਂ ਇੰਨੀ help ਚੱਕਣ ਲੱਗੇ ਆ, ਇਹ ਇਹ ਕੋਈ ਕੋਈ ਦਾ ਕਰਦਾ, ਇੱਥੇ ਦੇ ਵੀ ਹੈਗੇ ਹੀ ਆ। ਇੱਕ ਗੱਲ ਵਾ, ਤੁਸੀਂ ਜਿਹੜੀ ਤੁਸੀਂ ਗੱਲ ਚੱਕਣ ਚੱਕ ਲਿਆ, ਇਹਦਾ ਕੋਈ ਚੱਕ ਨਹੀਂ ਸਕਦਾ। ਹਾਂ, ਬਹੁਤ ਧੰਨਵਾਦ ਆ ਤੁਹਾਡਾ ਪੁੱਤ।
ਹਾਂਜੀ ਭਾਜੀ।
ਅਸੀਂ ਅੱਜ ਪਿੰਡ ਮੌਲਾਬਾਦਪੁਰ, ਤਹਿਸੀਲ gharshankar, gharshankar ਤੋਂ ਪੰਜ ਛੇ ਕਿਲੋਮੀਟਰ ਪਿੰਡ ਹੈ ਇਹ। ਇਹ ਬਜ਼ੁਰਗ ਹੈਗੇ ਚਰਨਦਾਸ ਜੀ, ਇਹ ਮਾਤਾ ਜੀ ਹੈਗੇ ਜੀਤੋ। ਇਹ ਬਜ਼ੁਰਗ ਇੱਕ ਦਿਨ ਮੈਨੂੰ gharshankar ਮਿਲੇ ਸੀ, ਪਾਲਿਸ਼ ਦਾ ਕੰਮ ਕਰਦੇ ਸੀ। ਮੈਂ ਇਹਨਾਂ ਨੂੰ ਰੋਕ ਕੇ ਪੁੱਛਿਆ ਵੀ ਤੁਸੀਂ ਇਸ ਉਮਰ 'ਚ, ਕਿੰਨੀ ਉਮਰ ਹੈ ਤੁਹਾਡੀ? ਇਹ ਕਹਿੰਦੇ ਨੱਬੇ ਸਾਲ ਦੇ ਲਗਭਗ। ਮੈਂ ਕਿਹਾ ਵੀ ਤੁਸੀਂ ਕਿਉਂ ਕੰਮ ਕਰ ਰਹੇ ਹੋ, ਕਿਆ ਗੱਲ ਹੈ? ਕਹਿੰਦੇ ਵੀ ਮੁੰਡਾ ਉਹ ਅਪਾਹਿਜ ਹੈ, ਉਹ ਨਹੀਂ ਕੰਮ ਕਰ ਸਕਦਾ, ਅਸੀਂ ਬੜੇ ਪਰੇਸ਼ਾਨ ਆ। ਚਲੋ ਅਸੀਂ ਇਹਨਾਂ ਦੀ ਮਦਦ ਕੀਤੀ, ਦੋ ਮਹੀਨੇ ਤੋਂ ਇਹਨਾਂ ਨੂੰ ਰਾਸ਼ਨ ਵੀ ਦੇ ਰਹੇ ਹਾਂ। ਫਿਰ ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਹਾਡਾ ਘਰ ਦੇਖਾਂਗੇ ਆ ਕੇ। ਅਸੀਂ ਇਹਨਾਂ ਦਾ ਘਰ ਦੇਖਿਆ PB ਬੱਤੀ ਚੈਨਲ ਤੋਂ ਸੂਰੀ ਸਾਹਿਬ ਜੀ, ਇਹ ਵੀ ਆਏ ਔਰ ਪੂਰੀ ਟੀਮ ਆਈ ਪੀਬੀ ਬੱਤੀ ਦੀ। ਅੱਜ ਅਸੀਂ ਇੱਥੇ ਵਿਜ਼ਿਟ ਕੀਤਾ। ਬਹੁਤ ਤਰਸਯੋਗ ਹਾਲਤ ਹੈ ਇਹਨਾਂ ਦੀ, ਇਹਨਾਂ ਨੂੰ ਮਦਦ ਦੀ ਲੋੜ ਹੈ। ਅਸੀਂ ਵੀ ਕਰ ਰਹੇ ਹਾਂ, ਪੀਬੀ ਬੱਤੀ ਚੈਨਲ ਵਾਲੇ ਵੀ ਕਰ ਰਹੇ ਹੈ ਤੇ ਹੋਰ ਵੀ ਜੇ ਕੋਈ ਸੱਜਣ ਇਹਨਾਂ ਦੀ ਮਦਦ ਕਰਨਾ ਚਾਹੇ ਤਾਂ ਕਰ ਸਕਦਾ ਹੈ। ਸਾਡੇ ਵੱਲੋਂ ਇੱਕ ਕਮਰੇ ਦੀ ਤਜਵੀਜ਼ ਹੈ, ਇੱਕ ਕਮਰਾ ਇਹਨਾਂ ਨੂੰ ਔਰ ਇੱਕ ਰਸੋਈ। ਹੁਣ ਇਹਨਾਂ ਦੇ ਬਾਰਿਸ਼ ਹੋ ਰਹੀ ਹੈ ਤਾਂ ਇਹ ਸਵੇਰ ਦਿਆਂ ਨੇ ਇਹਨਾਂ ਨੇ ਖਾਣਾ ਨਹੀਂ ਬਣਾਇਆ, ਬੜੇ ਪਰੇਸ਼ਾਨ ਹੈ ਵਿਚਾਰੇ। ਔਰ ਅਸੀਂ ਆ ਕੇ ਦੇਖ ਰਹੇ ਹਾਂ ਇੱਥੇ, ਤੁਸੀਂ ਵੀ ਦੇਖ ਲਓ ਵੀ ਇੱਥੇ ਅੰਦਰ ਹੀ ਪਾਣੀ ਪੈ ਰਿਹਾ, ਜਿੱਥੇ ਸੌਂਦੇ ਆ, ਜਿੱਥੇ ਲੰਮੇ ਪੈਂਦੇ, ਉੱਥੇ ਹੀ ਪਾਣੀ ਪੈ ਰਿਹਾ। ਇਹ ਰਾਤ ਕਿੱਦਾਂ ਮੀਂਹ 'ਚ ਇਹਨਾਂ ਨੇ ਗੁਜ਼ਾਰੀ ਹੋਊਗੀ। ਇਹਨਾਂ ਨੂੰ ਇੱਕ ਕਮਰਾ, ਇੱਕ ਰਸੋਈ ਛੋਟੀ ਜੀ, ਇੱਕ ਬਾਥਰੂਮ ਦੀ ਜਿਹੜੀ ਹੈ ਉਹ ਸੇਵਾ ਅਸੀਂ ਕਰਾਂਗੇ ਰਲ ਮਿਲ ਕੇ। ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਜਿੰਨੇ ਵੀ ਇਹ ਚੈਨਲ ਦੇਖ ਰਹੇ ਹੈ, ਜਿਹੜੇ ਵੀਡੀਓ ਦੇਖ ਰਹੇ ਹੈ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ, ਜਿੰਨੀ ਹੋ ਸਕਦੀ ਕਰੋ। ਜੇ ਕੋਈ
ਸੰਪਰਕ ਜਿਵੇਂ ਕਰਨਾ ਹੋਵੇ ਇਹਨਾਂ ਨੂੰ ਕਿੱਥੇ ਕਰ ਸਕਦੇ ਆ
ਇਹਨਾਂ ਨੂੰ ਸੰਪਰਕ ਇਹਨਾਂ ਦੇ ਪਿੰਡ ਆ ਕੇ ਕਰ ਸਕਦੇ ਹੈ।
ਜੀ?
ਪਿੰਡ ਮੌਲਾਬਾਦਪੁਰ, gharshankar ਤੋਂ ਪੰਜ ਛੇ ਕਿਲੋਮੀਟਰ ਆਦਮਪੁਰ ਵਾਲੀ ਰੋਡ ਤੇ ਨਹਿਰ ਦੇ ਨਾਲ ਬਿਲਕੁਲ ਪਿੰਡ ਇਹਨਾਂ ਦਾ ਲੱਗਦਾ। ਇਹ ਬਜ਼ੁਰਗਾਂ ਦਾ ਨਾਮ ਚਰਨਦਾਸ ਹੈ, ਮਾਤਾ ਜੀ ਦਾ ਨਾਮ ਜੀਤੋ ਹੈ। ਇਹਨਾਂ ਨੂੰ ਆ ਕੇ ਸੰਪਰਕ ਕਰ ਸਕਦਾ। ਸਾਡੇ ਪੀਵੀ ਬੱਤੀ ਚੈਨਲ Nawanshahr ਸ਼੍ਰੀ ਨਰੇਸ਼ ਸੂਰੀ ਜੀ, ਉਹਨਾਂ ਵੱਲੋਂ, ਮੇਰੇ ਵੱਲੋਂ ਰਾਮਧਨ ਖੇਪੜ ਜੀ Nawanshahr ਤੋਂ, ਉਹ ਵੀ ਮਦਦ ਕਰਨਗੇ। ਸੋ ਬਾਕੀ ਸਾਰਿਆਂ ਨੂੰ ਵੀ ਅਪੀਲ ਹੈ ਕਿ ਜਿੰਨੀ ਹੋ ਸਕਦੀ ਇਹਨਾਂ ਦੀ ਮਦਦ ਕਰੋ।